ਚਪੇੜਾਂ ਹੀ ਮਾਰੀਆਂ ਸਰ, ਕਤਲ ਇਹਦਾ ਸਵੇਰੇ ਸਾਢੇ ਸੱਤ ਵਜੇ ਤੋਂ ਬਾਅਦ ਹੋਇਆ ਜੀ।
ਅ, ਨੌਜਵਾਨ ਸੀ, ਥੋੜਾ ਹਾਈਟ ਘੱਟ ਦਾ, ਉਹਦਾ ਮਰਡਰ ਹੋਇਆ ਸੀਗਾ ਉੱਥੇ।
ਸਰ, ਇਹ ਦੋ ਤਿੰਨ ਵਾਰ ਗਾਲਾਂ ਕੱਢਦਾ, ਸਾਡੇ ਬਾਣੇ ਬਾਰੇ ਬੋਲਦਾ।
ਫਰਾਰ ਹੋ ਗਿਆ ਸੀਗਾ, ਪਰ ਅਸੀਂ ਆਪਣੇ ਟੈਕਨੀਕਲ ਤੇ ਸਾਇੰਟੀਫਿਕ ਤਰੀਕੇ ਨਾਲ, ਜ਼ਿਆਦਾ ਟੈਕਨੀਕਲ ਦੀ ਮਦਦ ਲੈ ਕੇ ਉਹਨੂੰ ਅਸੀਂ ਅਰੈਸਟ ਕਰ ਲਿਆ।
ਸਰ, ਬੁਰੀ ਤਰ੍ਹਾਂ ਮੈਂ ਕੁੱਟਿਆ ਨਹੀਂ ਸਰ। ਇਹਦੀ ਮਾਂ ਪਿਓ ਨੇ ਸਵੇਰੇ ਸਾਢੇ ਸੱਤ ਜਦੋਂ ਇਹਨੇ ਗਾਲਾਂ ਕੱਢੀਆਂ, ਉਦੋਂ ਵੀ ਇਹਨੇ ਇਹਦੀ ਮਾਂ ਪਿਓ ਨੇ ਚਪੇੜਾਂ ਮਾਰੀ, ਇਹਦੇ ਮਾਂ ਪਿਓ ਨੇ ਕੀਤਾ।
ਹਾਂਜੀ ਭਾਜੀ, ਕੀ ਕਾਰਨ ਕੀ ਸੀ?
ਸਰ, ਇਹ ਦੋ ਤਿੰਨ ਵਾਰ ਪਹਿਲੋਂ ਵੀ ਝਗੜਾ ਹੋਇਆ ਆ ਸਰ। ਇਹ ਮੇਰੇ ਚਾਹੁੰਦਾ ਆ ਵੀ ਪ੍ਰਸ਼ਾਸਨ ਇਨਕੁਆਇਰੀ ਕੀਤੀ ਜਾਵੇ। ਸਰ, ਇਹ ਦੋ ਤਿੰਨ ਵਾਰ ਗਾਲਾਂ ਕੱਢਦਾ, ਸਾਡੇ ਬਾਣੇ ਬਾਰੇ ਬੋਲਦਾ।
ਨਹੀਂ, ਪਰ ਫਿਰ ਵੀ ਝਗੜੇ ਦੇ ਦੌਰਾਨ ਇਸ ਤਰ੍ਹਾਂ ਦਾ ਕੀ ਗੱਲ ਹੋ ਗਈ ਕਿ ਤੁਹਾਨੂੰ ਕਤਲ ਕਰਨਾ ਪੈ ਗਿਆ?
ਸਰ, ਮੈਂ ਚਪ ਚਪੇੜਾਂ ਹੀ ਮਾਰੀਆਂ ਸਰ, ਕਤਲ ਇਹਦਾ ਸਵੇਰੇ ਸਾਢੇ ਸੱਤ ਵਜੇ ਤੋਂ ਬਾਅਦ ਹੋਇਆ ਜੀ।
ਪਰ ਉਹਦਾ ਬੜੇ ਬੁਰੀ ਤਰ੍ਹਾਂ ਕੁੱਟਿਆ ਹੋਇਆ ਸਰ।
ਸਰ, ਬੁਰੀ ਤਰ੍ਹਾਂ ਮੈਂ ਕੁੱਟਿਆ ਨਹੀਂ ਸਰ। ਇਹਦੀ ਮਾਂ ਪਿਓ ਨੇ ਸਵੇਰੇ ਸਾਢੇ ਸੱਤ ਜਦੋਂ ਇਹਨੇ ਗਾਲਾਂ ਕੱਢੀਆਂ, ਉਦੋਂ ਵੀ ਇਹਨੇ ਇਹਦੀ ਮਾਂ ਪਿਓ ਨੇ ਚਪੇੜਾਂ ਮਾਰੀ, ਇਹਦੇ ਮਾਂ ਪਿਓ ਨੇ ਕੀਤਾ ਜੋ ਕੀਤਾ ਜੀ।
ਇਹ ਕੱਲ ਉਨੱਤੀ ਅੱਠ ਨੂੰ ਇੱਕ ਇਨਫੋਰਮੇਸ਼ਨ ਸੀ ਸਵੇਰੇ ਕਿ ਇੱਕ ਮਲਕੀਤ ਸਿੰਘ ਨਾਂ ਦਾ ਅ, ਨੌਜਵਾਨ ਸੀ, ਥੋੜਾ ਹਾਈਟ ਘੱਟ ਦਾ, ਉਹਦਾ ਮਰਡਰ ਹੋਇਆ ਸੀਗਾ ਉੱਥੇ। ਉੱਥੇ ਅਸੀਂ ਮੌਕੇ ਤੇ ਗਏ ਸੀ, ਮੈਂ ਐਸਐਚਓ ਸਮੇਤ ਆਪਣੀ ਪਾਰਟੀ ਉੱਥੇ ਮੌਕੇ ਤੇ ਗਏ ਹਾਂ। ਉੱਥੇ ਜਾ ਕੇ ਜੋ ਵੇਅਰ ਅਬਾਊਟਸ ਪਤਾ ਲੱਗੇ ਕਿ ਉਹਦੇ ਲਾਗੇ ਪਿੱਛੇ ਹੀ ਪਿਛਵਾੜੇ ਬੰਨੇ ਇੱਕ ਨਿਹੰਗ ਸਿੰਘ ਮਿੰਦੇ ਬੈਠਦਾ, ਉਸਦਾ ਆਪਣਾ ਰੈਜ਼ੀਡੈਂਸ ਹੈ ਸੁਖਦੀਪ ਸਿੰਘ। ਉਹ ਤਹਿਕੀਕਾਤ ਤੋਂ ਪਤਾ ਲੱਗਾ ਕਿ ਉਹਦਾ ਉਹਨੇ ਮਰਡਰ ਕੀਤਾ, ਪਰ ਉਹ ਉੱਥੋਂ ਫਰਾਰ ਹੋ ਗਿਆ ਸੀਗਾ।
ਕੀ ਮਸਲਾ ਕੀ ਸੀ?
ਪਰ ਅਸੀਂ ਆਪਣੇ ਟੈਕਨੀਕਲ ਤੇ ਸਾਇੰਟੀਫਿਕ ਤਰੀਕੇ ਨਾਲ, ਜ਼ਿਆਦਾ ਟੈਕਨੀਕਲ ਦੀ ਮਦਦ ਲੈ ਕੇ ਵਿਦਇਨ ਬਾਰਾਂ ਆਵਰਸ ਉਹਨੂੰ ਅਸੀਂ ਅਰੈਸਟ ਕਰ ਲਿਆ।
ਸਰ, ਅਰੈਸਟ ਕਿੱਥੋਂ ਕੀਤਾ?
ਉਸੇ ਇਲਾਕੇ 'ਚੋਂ ਹੀ ਕੀਤਾ ਉਹਨੂੰ।
ਸਰ, ਇਹ ਮਾਮਲਾ ਕੀ ਸੀ? ਉਹਨੇ ਮਰਡਰ ਕਿਉਂ ਕੀਤਾ? ਥੋੜਾ ਜਿਹਾ ਉਹਦੀ ਮਨਸ਼ਾ ਕੀ ਸੀ ਇਹਦੇ ਪਿੱਛੇ?
ਇਹਦੀ ਜਿਹੜਾ ਮਲਕੀਤ ਸਿੰਘ ਦੀ ਜਿਹਦੀ ਡੈਥ ਹੋਈ ਆ, ਉਹ ਥੋੜਾ nihangsingh ਨੇ ਆਪਣੀ ਪੁੱਛਗਿੱਛ, ਮੁੱਢਲੀ ਪੁੱਛਗਿੱਛ ਦੱਸਿਆ ਕਿ ਮੈਨੂੰ ਗਾਲਾਂ ਗੂਲਾਂ ਕੱਢਦਾ ਹੁੰਦਾ ਸੀਗਾ।
ਸਰ, ਇਹਨਾਂ ਦੀ ਕੋਈ ਰੰਜਿਸ਼ ਸੀ ਜਿਹੜਾ ਗਾਲਾਂ ਕੱਢਦਾ ਸੀ?
ਨਹੀਂ, ਉਹਦੀ ਮਲਕੀਤ ਸਿੰਘ ਦੀ ਥੋੜੀ ਹਾਈਟ ਘੱਟ ਸੀਗੀ, ਬੌਣਾ ਟਾਈਪ ਸੀਗਾ, ਇਹਨੇ ਕਿਤੇ ਉਹਨੂੰ ਕੁਛ ਛੇੜਦਾ ਸੀਗਾ, ਉਹ ਇਹਨੂੰ ਗਾਲਾਂ ਗਾਲਾਂ ਉਹਦੇ ਰੱਖ ਕਰਕੇ ਇਹਨਾਂ ਦਾ ਅੱਗੇ ਵੀ ਦੋ ਤਿੰਨ ਵਾਰੀ ਝਗੜਾ ਹੋਇਆ ਸੀਗਾ।
ਸਰ, ਮਾਰਨ ਲੱਗੇ ਕੋਈ ਹਥਿਆਰ ਦੀ ਵੀ ਵਰਤੋਂ ਕੀਤੀ ਉਹਨੇ?
ਨਹੀਂ ਨਹੀਂ, ਉਹ ਘਸੁੰਨ ਮੁੱਕੀ ਜੀ ਕੋਈ ਅ, ਸੱਟ ਪੇਟ ਵਗੈਰਾ ਲੱਗ ਗਈ ਉਹਨੂੰ। ਬਾਕੀ ਮੈਡੀਕਲ ਰਿਪੋਰਟ ਆਏਗੀ, ਜ਼ਿਆਦਾ ਉਸ ਤੋਂ ਪਤਾ ਲੱਗ
ਸਰ, ਬਸ ਕੁਝ ਦਿਨ ਤੋਂ ਵੇਖਣ ਤੇ ਆ ਰਿਹਾ ਨਿਹੰਗ ਸਿੰਘਾਂ ਦੀ ਜ਼ਿਆਦਾ ਗੁੰਡਾਗਰਦੀ ਦੇਖਣ ਨੂੰ ਮਿਲਦੀ ਹੈ ਕੋਈ ਨਾ ਕੋਈ।
ਕਿਤੇ ਨਾ ਕਿਤੇ ਇਹੋ ਜਿਹੇ ਇਨਸੀਡੈਂਟ ਨਜ਼ਰ ਆ ਰਹੇ ਆ, ਜਿਸ ਤਰ੍ਹਾਂ ਕਿ ਕੋਈ ਦੁਕਾਨਦਾਰਾਂ ਨੂੰ ਥ੍ਰੈਟ ਕਰਦੇ ਹੋਏ ਨਜ਼ਰ ਆ ਰਹੇ ਨੇ।
ਸੋ ਆਪ- ਆਪਣੇ ਡਿਸਟ੍ਰਿਕਟ 'ਚ ਤਾਂ ਪਹਿਲਾਂ ਹੀ ਹੈ।
ਜੀ ਸਰ, ਕਿੱਥੋਂ ਤੱਕ ਇਹ ਜਾਇਜ਼ ਹੈ ਵੀ ਇਸ ਤਰ੍ਹਾਂ ਗਾਲੀ ਗਲੋਚ ਦੇ ਦੌਰਾਨ ਇੱਕ ਬੰਦੇ ਦਾ ਕਤਲ ਕਰ ਦੇਣਾ, ਕਿੰਨਾ ਕੁ ਤੁਸੀਂ ਵਾਜਬ ਸਮਝਦੇ ਹੋ?
ਨਹੀਂ, ਉਹ ਪਤਾ ਨਹੀਂ ਉਹਨਾਂ ਦੀ ਸੋਚ ਦੇ ਉੱਤੇ ਕੀ ਡਿਪੈਂਡ ਹੈ, ਉਹਦੀ ਆਪਣੇ ਦਿਮਾਗ ਦੇ ਵਿੱਚ ਕੀ ਸੀਗਾ।
ਮੈਂਟਲੀ ਸਰ ਠੀਕ ਹੈ ਉਹ?
ਬਿਲਕੁਲ ਬਿਲਕੁਲ ਠੀਕ ਹੈ।
ਕੋਈ ਅਪਸੈਟ ਤਾਂ ਨਹੀਂ ਹੈ ਮੈਂਟਲੀ?
ਨੋ ਨੋ ਨੋ, ਬਿਲਕੁਲ ਠੀਕ ਹੈ।
ਤੇ ਫਿਰ ਇਸ ਤਰ੍ਹਾਂ ਦੀ ਜਿਹੜੀ ਵਾਰਦਾਤ ਹੈ, ਕੀ ਇਹਦੇ ਤੇ ਹੁਣ ਐਕਸ਼ਨ, ਕੀ ਇਹਦੇ ਤੇ ਪਰਚਾ ਮਾਮਲਾ ਦਰਜ ਕੀਤਾ ਗਿਆ ਤੁਹਾਡੇ ਵੱਲੋਂ?
ਇਹ ਅਸੀਂ ਆਪਣਾ ਕੱਲ੍ਹ ਹੀ ਮਰਡਰ ਦਾ ਪਰਚਾ ਜਿਹੜਾ ਇੱਕ ਸੌ ਤਿੰਨ ਬੀ ਐਨ ਐਸ, ਨਵੀਂ ਜਿਹੜੀਆਂ ਸੈਕਸ਼ਨਸ ਨੇ, ਉਹਨਾਂ ਦੇ ਤਹਿਤ ਮੁਕੱਦਮਾ ਦਰਜ ਕਰਤਾ ਸੀ ਤੇ ਵਿਦਇਨ ਬਾਰਾਂ ਆਵਰਸ ਇਹਨੂੰ ਅਰੈਸਟ ਕਰ ਲਿਆ।
ਸਰ, ਜਿਹੜਾ ਨਿਹੰਗ ਸਿੰਘ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਵਗੈਰਾ ਹੈਗਾ ਕੋਈ?
ਨਹੀਂ ਨਹੀਂ, ਪਹਿਲਾਂ।